ਜੂਨ ਮਹੀਨੇ ਦੀ ਨਾ ਜਿਹੜੀ ਇੱਕ ਵੱਖਰੀ ਕਹਿ ਲਓ ਪੀੜ, ਇੱਕ ਵੱਖਰੀ ਕਸਕ ਸਿੱਖ ਇਤਿਹਾਸ ਦੇ ਵਿੱਚ ਹੈ, ਤੇ ਇਸ ਵਾਰੀ ਜਿਹੜਾ ਬਲੂ ਸਟਾਰ ਦਾ ਇੱਕ ਸਮਾਗਮ ਹੋਣ ਜਾ ਰਿਹਾ ਸ਼੍ਰੀ ਅਕਾਲ ਤਖ਼ਤ ਸਾਹਿਬ 'ਤੇ, ਉਹਦੇ ਵਿੱਚ ਧੁੰਮਾ ਸਾਹਿਬ ਦਾ ਥੋੜ੍ਹਾ ਇੱਕ ਵਿਰੋਧੀ ਸੁਰ ਹੈ, ਉਹ ਇੱਕ ਵੱਖਰੇ ਸਵਾਲ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਪੁੱਛ ਰਹੇ ਨੇ। ਉੱਧਰੋਂ ਗੜਗੱਜ ਸਾਹਿਬ, ਧਾਮੀ ਸਾਹਿਬ ਇਹ ਸਾਰੇ ਮਾਹੌਲ ਨੂੰ ਸ਼ਾਂਤ ਕਰਨ ਵਾਸਤੇ ਕੋਸ਼ਿਸ਼ ਕਰ ਰਹੇ ਨੇ। ਇਸ ਵਾਰੀ ਕੀ ਉੱਥੇ ਹੋ ਸਕਦਾ ਹੈ, ਕੀ ਮਾਹੌਲ ਬਣ ਸਕਦਾ ਜੀ?
ਦੇਖੋ, ਜਿਹੜੇ ਸ਼ਬਦ ਤੁਸੀਂ ਇਸਤੇਮਾਲ ਕੀਤੇ ਨੇ ਉਹ ਢੁਕਵੇਂ ਨੇ।
ਜੀ।
ਇਹ ਮਾਹੌਲ ਇਸ ਤਰ੍ਹਾਂ ਦਾ ਹੋ ਜਾਂਦਾ ਕਿ ਸਿੱਖ ਕੌਮ ਵਾਸਤੇ ਜ਼ਖਮ ਰਿਸਣ ਵਾਲੀ ਗੱਲ ਹੋ ਜਾਂਦੀ ਹੈ।
ਹੂੰ ਬਿਲਕੁਲ।
ਚਲੋ ਆਪਾਂ ਇਤਿਹਾਸ ਦੇ ਉਸ ਪੰਨੇ ਨੂੰ ਨਹੀਂ ਛੋਹੰਦੇ, ਕੌਣ ਗਲਤ ਕੌਣ ਸਹੀ, ਪਰ ਜੋ ਹੋਇਆ ਉਹ ਹਿਰਦੇ ਵੇਦਕ ਹੈ, ਇਤਿਹਾਸ 'ਚ ਦਰਜ ਹੈ, ਪੀੜ ਆ ਉਹਦੀ ਤੇ ਉਹ ਰਹਿੰਦੀ ਵੀ ਹੈ, ਸਦੀਆਂ ਤੱਕ ਰਹਿੰਦੀ ਆ।
ਹੂੰ ਬੇਸ਼ੱਕ। ਹੂੰ ਜੀ ਜੀ।
ਹੁਣ ਅੱਗੇ ਵੀ ਇਦਾਂ ਦੇ ਨਾ ਮਾਹੌਲ ਬਣੇ ਆ ਸੁਖਮ ਸਾਹਿਬ, ਜਦੋਂ ਆਪਾਂ 10 ਕੁ ਸਾਲ ਦਾ ਹੀ ਵੇਖ ਲਓ ਕਿ ਪਿੱਛੇ ਕਈ ਵਾਰ ਇਸ ਤਰ੍ਹਾਂ ਦੇ ਤਲਖੀ ਵਾਲੇ ਮਾਹੌਲ ਜਿਹੜੇ ਪੈਦਾ ਹੋਏ ਆ, ਉਤਪੰਨ ਹੋਏ ਆ।
ਹੂੰ ਜੀ।
ਠੀਕ ਹੈ, ਕਈ ਵਾਰ ਹਲਕਾ ਫੁਲਕਾ ਮਤਲਬ ਕਿ ਕਸ਼ੀਦਗੀ ਵਾਲਾ ਮਾਹੌਲ ਜਿਹੜਾ ਹੈ ਉਹ ਅੱਗੇ ਥੋੜਾ ਹੋਰ ਚਲੇ ਜਾਂਦਾ ਹੈ, ਬਟ ਕੋਈ ਵੱਡੀ ਘਟਨਾ ਨਹੀਂ ਵਾਪਰੀ ਇਹਨਾਂ 8-10 ਸਾਲਾਂ ਦੀ ਜੇ ਆਪਾਂ ਗੱਲ ਕਰੀਏ।
ਹੂੰ ਜੀ।
ਹੁਣ ਅਚਾਨਕ ਕੀ ਹੁੰਦਾ ਹੈ ਕਿ ਬਾਬਾ ਧੁੰਮਾ ਜੀ ਜਿਹੜੇ ਆ ਟਕਸਾਲ ਵਾਲੇ, ਉਹ ਐਲਾਨ ਕਰ ਦਿੰਦੇ ਨੇ ਕਿ ਭਾਈ ਅਸੀਂ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਕੌਮ ਦੇ ਨਾਂ ਤੇ ਜਿਹੜਾ ਇੱਕ ਸੰਦੇਸ਼ ਜਾਰੀ ਹੁੰਦਾ ਉਹ ਨਹੀਂ ਹੋਣ ਦਿਆਂਗੇ।
ਹੂੰ ਹੂੰ ਜੀ।
ਇੱਕ ਰਵਾਇਤ ਹੈ ਕਿ ਜਥੇਦਾਰ ਸਾਹਿਬ ਜਿਹੜੇ ਹੁੰਦੇ ਨੇ ਉਹ ਫਸੀਲ ਤੋਂ ਕੌਮ ਦੇ ਨਾਮ ਸੰਦੇਸ਼ ਦਿੰਦੇ ਆ, ਤੇ ਸੰਦੇਸ਼ ਦੇਣ ਨੂੰ ਲੈ ਕੇ ਅੱਗੇ ਵੀ ਮੰਡ ਸਾਹਿਬ ਜਾਂ ਇਦਾਂ ਬਹੁਤ ਵਾਰੀ ਹੋਇਆ।
ਹੂੰ ਹੂੰ
ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮਾਹੌਲ ਇਦਾਂ ਦੇ ਬਣਦੇ ਰਹੇ ਨੇ, ਪਰ ਐਤਕੀ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਆ ਕਿ ਭਾਈ ਅਸੀਂ ਮੈਸੇਜ ਯਾਨੀ ਸਿੱਖ ਕੌਮ ਨੂੰ ਜੋ ਦੇਣਾ ਹੈ, ਪੈਗਾਮ ਦੇਣਾ, ਉਹ ਨਹੀਂ ਦੇਣ ਦੇਵਾਂਗੇ।
ਜੀ। ਹੂੰ ਹੂੰ ਜੀ।
ਅੱਛਾ, ਇੱਕ ਗੱਲ ਹੋਰ ਬੜੀ ਰੌਚਕ ਹੋ ਗਈ, ਉਧਰੋਂ ਸਰਦਾਰ Simranjit Singh Mann ਉਹ ਸਪੋਰਟ ਚ ਆ ਗਏ,
ਹੂੰ ਜੀ।
ਉਹਨਾਂ ਨੇ ਸਿੱਧੀ ਮੁਖਾਲਫਤ ਕੀਤੀ ਹੈ ਨਾ, ਤੁਸੀਂ ਦੇਖਿਆ ਹੋਣਾ ਉਹਨਾਂ ਦਾ ਬਿਆਨ, ਇਹ ਠੀਕ ਨਹੀਂ ਹੈ, ਸ਼ਰਾਰਤ ਅਸੀਂ ਨਹੀਂ ਹੋਣ ਦਿਆਂਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹੂੰ ਹੂੰ ਉਹਨਾਂ ਨੇ ਕਿਹਾ ਕਿ ਠੀਕ ਨਹੀਂ ਹੈ ਜੇ ਇਸ ਤਰ੍ਹਾਂ ਰੋਕਿਆ ਜਾ ਰਿਹਾ। ਜੀ।
ਉਹਨਾਂ ਨੇ ਕਿਹਾ ਹੋਣ ਨਹੀਂ ਦਿਆਂਗੇ।
ਹੂੰ
ਅੱਗੇ ਤੇ ਕਈ ਵਾਰ ਮਾਨ ਸਾਹਿਬ ਨੂੰ ਲੈ ਕੇ ਉੱਥੇ ਹੋ ਜਾਂਦਾ ਹੁੰਦਾ ਸੀਗਾ ਵੀ ਇਹਨਾਂ ਨੇ ਪਤਾ ਨਹੀਂ ਕੀ ਕਰਨਾ, ਪਰ ਐਤਕੀ ਉਹ ਕੀ ਕਹਿ ਰਹੇ ਨੇ ਕਿ ਅਸੀਂ ਇਹ ਵੇਲਾ ਏਕੇ ਦਾ ਤੇ ਅਸੀਂ ਹੋਰ ਵੰਡ ਨਹੀਂ ਪੈਣ ਦੇਣੀ, ਬਈ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ।
ਹੂੰ ਜੀ। ਹੂੰ ਜੀ।
ਇਹਦਾ ਮਤਲਬ ਇਹ ਆ ਕਿ ਧਿਰਾਂ ਤੇ ਬਣ ਗਈਆਂ।
ਹੂੰ
ਉਧਰੋਂ ਤੁਸੀਂ ਇਹ ਵੇਖੋ ਕਿ ਧਾਮੀ ਸਾਹਿਬ, ਜਿਵੇਂ ਤੁਸੀਂ ਸ਼ਬਦ ਇਸਤੇਮਾਲ ਕੀਤਾ, ਕੋਈ ਥੋੜਾ ਸ਼ਾਂਤ ਕਰਵਾ ਰਹੇ ਨੇ ਮਾਹੌਲ ਨੂੰ, ਤੇ ਉਹਨਾਂ ਨੇ ਸ਼ਾਇਦ ਬਾਬਾ ਧੁੰਮਾ ਦੇ ਨਾਲ ਇੱਕ ਮੀਟਿੰਗ ਦਾ ਵੀ ਬਣਾਇਆ ਹੋਇਆ,
ਜੀ। ਇੱਕ ਵਫਦ ਕਰੇ ਭੇਜ ਰਹੇ ਉਹਨੂੰ ਮਿਲਣ ਵਾਸਤੇ, ਮੀਟਿੰਗ ਵਾਸਤੇ।
ਹਾਂਜੀ, ਪਲਾਨ ਬਣਾਇਆ ਹੋਇਆ।
ਜੀ।
ਹੁਣ ਸੁਖਮ ਸਾਹਿਬ ਜੀ, ਇਹ ਸਾਰਾ ਕੁਝ ਜਦੋਂ ਆਪਾਂ ਦੇਖਦੇ ਹਾਂ, ਹੁਣ ਇਹ ਤਾਂ ਹੋ ਗਿਆ ਖਬਰਾਂ ਦਾ, ਜੋ ਵੀ ਆਪਾਂ ਦੇਖਿਆ ਇਸ ਸਾਰਾ ਖਬਰਾਂ ਦਾ ਬਈ ਘਟਨਾਕ੍ਰਮ ਹੈ।
ਹੂੰ। ਜੀ।
ਪਰ ਥੋੜਾ ਜਿਹਾ ਹੁਣ ਜੇ ਆਪਾਂ ਵਿਸ਼ਲੇਸ਼ਣ ਦੇ ਲਿਹਾਜ਼ ਨਾਲ ਦੇਖੀਏ ਸਭ, ਥੋੜਾ ਜਿਹਾ ਇਸ ਚੀਜ਼ ਨੂੰ ਐਦਾਂ ਜੋੜ ਕੇ ਵੇਖੋ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਬਾਬਾ ਧੁੰਮਾ ਜੀ, ਇਹ ਦੋ ਕਹਿ ਲੋ ਕਿ ਐ ਨਦੀ ਦੇ ਕਿਨਾਰੇ ਆ ਲਾ ਲਓ, ਵਿਚਾਲੇ ਪਾਣੀ ਹੈ ਤੇ ਦੋਨੇ ਦੂਰ ਦੂਰ ਹੈ, ਠੀਕ ਹੈ ਨਾ ਜੀ।
ਹੂੰ। ਹੂੰ। ਜੀ। ਦੂਰ ਦੂਰ ਵਾਲੇ, ਬਿਲਕੁਲ। ਹੂੰ।
ਹੁਣ ਢੱਡਰੀਆਂ ਵਾਲੇ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ ਜੀ ਪਿਛਲੇ ਦਿਨੀ।
ਜੀ। ਹੂੰ।
ਜਦ ਢੱਡਰੀਆਂ ਵਾਲੇ ਬਾਹਰ ਆਏ ਸੀਗੇ ਤੇ ਤੁਹਾਨੂੰ ਯਾਦ ਹੋਣਾ, ਉਹਨਾਂ ਨੇ ਇੱਕ ਸਟੇਟਮੈਂਟ ਜਾਰੀ ਕੀਤੀ ਸੀਗੀ।
ਜੀ।
ਉਹਨਾਂ ਨੇ ਕਿਹਾ ਸੀਗਾ ਕਿ ਦੇਖੋ, ਮੈਂ ਤੇ ਸਾਰੀਆਂ ਚੀਜ਼ਾਂ ਨੂੰ ਤਸਲੀਮ ਕੀਤਾ, ਮੰਨਿਆ, ਮਾਫੀ ਮੰਗ ਲਈ, ਚਲੋ ਠੀਕ ਹੋ ਗਿਆ।
ਹੂੰ। ਜੀ। ਬਿਲਕੁਲ।
ਤੇ ਕੀ ਬਾਬਾ Harnam Singh Dhumma ਸ਼ਬੀਲ ਦੇ ਨਾਮ ਤੇ ਜੋ ਕਤਲ ਕੀਤਾ ਗਿਆ ਉਸ ਨੂੰ ਮੰਨਣਗੇ ਕਿ ਗਲਤ?
ਹੂੰ। ਜੀ। ਬਿਲਕੁਲ, ਇਹ ਗੱਲ ਕਹੀ ਸੀ ਉਹਨਾਂ ਨੇ, ਬਿਲਕੁਲ।
ਇਹ ਬਹੁਤ ਵੱਡਾ ਪ੍ਰਸ਼ਨ ਹੈ। ਬਿਲਕੁਲ ਔਨ ਰਿਕਾਰਡ ਗੱਲਾਂ ਨੇ, ਕਿਉਂਕਿ ਧਾਰਮਿਕ ਖੇਤਰ ਦੀਆਂ ਗੱਲਾਂ ਨੇ।
ਹੂੰ। ਜੀ ਜੀ।
ਸੋ ਇਸ ਕਰਕੇ ਸਾਡਾ ਯਤਨ ਇਹ ਹੁੰਦਾ ਕਿ ਜੋ ਔਨ ਰਿਕਾਰਡ ਚੀਜ਼ਾਂ ਨੇ ਅਸੀਂ ਉਹ ਚੀਜ਼ਾਂ ਹੀ ਜ਼ਿਆਦਾਤਰ ਲੈ ਕੇ ਚੱਲੀਏ।
ਜੀ।
ਹੁਣ ਗੱਲ ਵੱਡੀ ਇਹ ਆ ਸੁਖਮ ਸਾਹਿਬ ਕਿ ਕੀ ਇੱਦਾਂ ਨਹੀਂ ਜਾਪਦਾ ਕਿ ਬਾਬਾ ਧੁੰਮਾ ਜੀ ਨੂੰ ਇਹ ਖਤਰਾ ਹੋਵੇ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਰਾਹਤ ਹਾਸਲ ਕਰ ਗਏ ਤੇ ਕੱਲ ਨੂੰ ਕਿਤੇ ਮੈਨੂੰ ਤਲਬ ਨਾ ਕਰ ਲਿਆ ਜਾਵੇ ਸ਼ਬੀਲ ਵਾਲੇ ਮਾਮਲੇ 'ਚ, ਜਾਂ ਕੱਲ ਨੂੰ ਕੋਈ ਮੇਰੇ ਸਾਹਮਣੇ ਇਸ ਤਰ੍ਹਾਂ ਦੀ ਪਰਿਸਥਿਤੀ ਪੈਦਾ ਨਾ ਹੋ ਜਾਵੇ।
ਹੂੰ। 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 ਜੀ। ਹੂੰ। ਜੀ।
ਤੇ ਇਹਨੂੰ ਆਪਾਂ ਇਸ ਪੱਖ ਤੋਂ ਫਿਰ ਕਿਤੇ ਨਾ ਕਿਤੇ ਸੋਚ ਸਕਦੇ ਹਾਂ, ਵਿਚਾਰ ਸਕਦੇ ਹਾਂ, ਦੇਖ ਸਕਦੇ ਹਾਂ।
ਦੇਖ ਸਕਦੇ ਹਾਂ, ਬਿਲਕੁਲ ਸੋਚ ਸਕਦੇ।
ਸੋ ਇਸ ਵਾਸਤੇ ਕਿਤੇ ਨਾ ਕਿਤੇ ਇਹ ਤੇ ਗੱਲ ਸਾਫ਼ ਆ, ਸਪਸ਼ਟ ਆ ਕਿ ਠੀਕ ਹੈ, ਕਹਿਣਾ ਨਹੀਂ ਚਾਹੀਦਾ ਪਰ ਗੱਲ ਕਹਿ ਦੇਣੀ ਚਾਹੀਦੀ ਆ ਕਿ ਇੱਕ ਬਹੁਤ ਵੱਡਾ ਚਰਚਾ ਦਾ ਵਿਸ਼ਾ ਰਿਹਾ ਪਿਛਲੇ 30 ਕਿ 35 ਸਾਲ ਤੋਂ ਅਸੀਂ ਦੇਖ ਰਹੇ ਹਾਂ ਕਿ ਜੋ ਸਾਡੇ ਮਤਲਬ ਤਖਤ ਨੇ ਜਾਂ ਇਸ ਤਰ੍ਹਾਂ ਦੀਆਂ ਸੰਸਥਾਵਾਂ ਨੇ ਕਿ ਰਾਜਨੀਤਿਕ ਮੁਫਾਦਾਂ ਵਾਸਤੇ ਉਹਨਾਂ ਚੀਜ਼ਾਂ ਦੀ ਵਰਤੋਂ, ਜਿਹੜੀ ਕਿ ਸੁਖਬੀਰ ਸਿੰਘ ਬਾਦਲ ਵਾਸਤੇ ਇੱਕ ਸਿਆਸੀ ਸੰਕਟਮਈ ਜਿਹੜੀ ਸਥਿਤੀ ਹੈ ਉਹਦਾ ਵੀ ਕਾਰਨ ਹੈ।
ਹੂੰ। ਜੀ। ਹੂੰ। ਕਾਰਨ ਬਣੀ, ਬਹੁਤ ਵੱਡਾ ਕਾਰਨ।
ਇਹ ਗੱਲ ਫੇਰ ਭੌਂਕ ਕੇ ਫਿਰ ਉੱਥੇ ਆ ਕੇ ਖੜਦੀ ਹੈ ਜੀ।
ਜੀ ਜੀ।
ਤਾਂ ਦੇਖਣਾ ਹੋਏਗਾ ਹੁਣ ਕੀ ਬਣਦਾ, ਪਰ ਇਹਨਾਂ ਨੇ ਪੁਲਿਸ ਵਗੈਰਾ ਉੱਥੇ ਬਹੁਤ ਲਾਉਣੀ ਹੁੰਦੀ ਹੈ, ਤੁਹਾਨੂੰ ਪਤਾ ਹੀ ਆ, ਮਾਹੌਲ ਹੀ ਇਦਾਂ ਦਾ ਹੁੰਦਾ।
ਹੂੰ। ਜੀ।
ਸੋ ਕਾਫੀ ਸਿਕਿਉਰਿਟੀ ਹੋਏਗੀ, ਇੰਤਜ਼ਾਮਾਤ SGPC ਵੀ ਦੇਖਦੀ ਆ, ਤੇ ਇਸ ਕਰਕੇ ਥੋੜਾ ਮੁਸ਼ਕਲ ਲੱਗਦਾ ਕਿ ਤੁਸੀਂ ਰੋਕ ਲਓਗੇ ਉਹਨਾਂ ਨੂੰ, ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ।
ਹੂੰ।
ਪਰ ਜੇ ਕੋਸ਼ਿਸ਼ ਹੁੰਦੀ ਹੈ, ਯਤਨ ਹੁੰਦਾ ਹੈ, ਤੇ ਉਹਦੇ ਵਿੱਚ ਕੋਈ ਟਕਰਾਓ ਪੈਦਾ ਹੁੰਦਾ ਸੁਖਮਨ ਸਾਹਿਬ।
ਜੀ। ਹੂੰ।
ਇੱਕ ਪਾਸੇ ਮਾਹੌਲ ਜਦੋਂ ਇਦਾਂ ਦਾ ਹੋਵੇ ਠੀਕ ਹੈ ਨਾ ਜੀ, ਵੇਦਨਾ ਵਾਲਾ ਹੋਵੇ, ਸੰਵੇਦਨਸ਼ੀਲ ਮਾਹੌਲ ਹੋਵੇ, ਤੇ ਦੂਜੇ ਪਾਸੇ ਫਿਰ ਟਕਰਾਓ ਪੈਦਾ ਹੋ ਜਾਵੇ, ਮੇਰੇ ਖਿਆਲ ਦੇ ਨਾਲ ਕਿਸੇ ਵੀ ਕੌਮ ਵਾਸਤੇ ਠੀਕ ਨਹੀਂ ਹੈ।
ਹੂੰ ਹੂੰ ਜੀ ਬਿਲਕੁਲ। ਠੀਕ ਨਹੀਂ, ਬਿਲਕੁਲ ਜੀ, ਮਾਹੌਲ ਵੀ ਠੀਕ ਨਹੀਂ ਤੇ ਸੰਦੇਸ਼ ਵੀ ਜਿਹੜਾ ਉਹ ਕੌਮ ਵਾਸਤੇ ਚੰਗਾ ਨਹੀਂ ਜਾਂਦਾ। ਖੈਰ ਚਲੋ, ਆਪਾਂ ਤੇ ਸੁੱਖ ਸ਼ਾਂਤੀ ਦੀ ਹੀ ਹਮੇਸ਼ਾ ਦੁਆ ਕਰਦੇ ਹਾਂ, ਆਸ ਕਰਦੇ ਹਾਂ। ਬਾਕੀ ਚਲੋ ਉਡੀਕ ਵੀ ਕਰਦੇ ਹਾਂ, ਸਮੇਂ ਦੀ ਉਡੀਕ ਕਰਦੇ ਹਾਂ, ਸਮਾਂ ਬਲਵਾਨ ਹੈ, ਉਹਦੇ ਫੈਸਲੇ ਜਿਹੜੇ ਹੁੰਦੇ ਆ ਉਹ ਸਾਂਝੇ ਵੀ ਹੋ ਜਾਂਦੇ ਨੇ। ਖੈਰ ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ। ਇੱਕ ਕਮੈਂਟ ਸੀ ਕਰਨਦੀਪ ਰੰਧਾਵਾ ਬਾਈ ਹੋਰਾਂ ਦਾ, ਬਾਈ ਜੀ ਕਹਿ ਰਹੇ ਸੀ ਕਿ ਕਰੈਕਸ਼ਨ ਸੀ ਵੀਰੇ, ਮੈਨੂੰ ਤੁਹਾਡਾ ਕਮੈਂਟ ਪਤਾ ਨਹੀਂ ਲੱਗਿਆ, ਕਿਰਪਾ ਕਰਕੇ ਦੁਬਾਰਾ ਭੇਜ ਦਿਓ, ਮੈਂ ਜ਼ਰੂਰ ਪੜ੍ਹੂੰਗਾ, ਜੋ ਵੀ ਕਰੈਕਸ਼ਨ ਹੋਈ ਤੇ ਆਪਾਂ ਕਰ ਲਾਂਗੇ। ਕਈ ਵਾਰੀ ਕਮੈਂਟ ਨਾ ਖਬਰ ਤੋਂ ਅੱਗੇ ਲੰਘ ਜਾਂਦਾ ਜਾਂ ਪਿੱਛੇ ਰਹਿ ਜਾਂਦਾ ਕੋਈ, ਤਾਂ ਕਰਕੇ ਪੜ੍ਹਿਆ ਨਹੀਂ, ਦੁਬਾਰਾ ਤੁਸੀਂ ਕਰ ਦਿਓ ਸ਼ੇਅਰ ਪਲੀਜ਼। ਮਿੰਟੂ ਜੀ, ਥੋੜ੍ਹਾ ਜਿਹਾ ਮੁੜ ਕੇ ਆਪਾਂ ਰਾਜਨੀਤੀ ਵਾਲੇ ਪਾਸੇ ਫੇਰ ਆਉਣੇ ਆ, ਕਿਸਾਨਾਂ ਦੀ ਗੱਲਬਾਤ ਥੋੜ੍ਹੀ ਜਿਹੀ ਕਰ ਲਈਏ। ਮਾਨ ਸਾਹਿਬ ਕਾਫੀ ਤਲਖ ਰਹੇ ਪਿਛਲੇ ਟਾਈਮ ਦੇ ਵਿੱਚ ਕਿਸਾਨਾਂ ਦੇ ਨਾਲ, ਤੇ ਹੁਣ ਕਿਸਾਨ ਕਹਿੰਦੇ ਕਿ ਅਸੀਂ ਵੀ ਬਈ ਆਪਦਾ ਜ਼ੋਰ ਦਿਖਾਉਣਾ ਤੇ ਕੱਲ੍ਹ ਨੂੰ ਕਹਿੰਦੇ ਵੀ ਪੁਤਲੇ ਬਦਲੇ ਸਾੜੇ ਜਾਣਗੇ ਮਾਨ ਸਾਹਿਬ ਦੇ।
ਦੇਖੋ, ਮਾਨ ਸਾਹਿਬ ਨੇ ਆਪ ਹੀ ਇਹ ਚੀਜ਼ਾਂ ਸਟਾਰਟ ਕੀਤੀਆਂ, ਤੁਹਾਡੇ ਸਾਹਮਣੇ ਹੀ ਹੈ ਜੀ।
ਹੂੰ
ਵੀ ਜਦੋਂ ਚਲੋ ਜੋ ਹੋਇਆ ਨਿਬੜਿਆ, ਫਿਰ ਤੁਸੀਂ ਵਾਰ-ਵਾਰ ਵਾਰ-ਵਾਰ ਕਿਉਂ ਨਿਸ਼ਾਨੇ ਤੇ ਲੈਂਦੇ ਹੋ?
ਹੂੰ ਜੀ।
ਇਹ ਵੀ ਚੀਜ਼ਾਂ ਫਿਰ ਟਕਰਾਅ ਵਾਲੀਆਂ ਨੇ।
ਹੂੰ
ਹੁਣ ਦੇਖੋ ਗੱਲ ਕੀ ਆ ਕਿ ਮਾਨ ਸਾਹਿਬ ਦੀ ਜਿਹੜੀ ਬਠਿੰਡਾ ਫੇਰੀ ਸੀ, ਉਹ ਦੋ ਗੱਲਾਂ ਕਰਕੇ ਬਹੁਤ ਚਰਚਿਤ ਹੋ ਗਈ। ਇੱਕ ਇਥਨੋਲ ਤੇ ਦੂਜਾ ਮਹਿਰਾਜ।
ਹੂੰ ਜੀ।
ਮਹਿਰਾਜ ਦੇ ਵਿੱਚ ਜਿਸ ਤਰ੍ਹਾਂ ਦਾ ਐਕਸ਼ਨ ਮੁੱਖ ਮੰਤਰੀ ਸਾਹਿਬ ਨੇ ਕਰਵਾਇਆ, ਤੇ ਬੜਾ ਹੀ ਮਤਲਬ ਕਿ ਇੱਕ ਮੇਰੇ ਵਾਸਤੇ ਕਹਿ ਲਓ ਜਾਂ ਹੋਰ ਮੇਰੇ ਵਰਗੇ ਜਿਹੜੇ ਬੰਦੇ ਹੋਣੇ ਆ, ਸਾਡੇ ਵਾਸਤੇ ਸਰ ਮਤਲਬ ਕਿ ਇਹ ਬੜੀ ਇੱਕ ਓਪਰੀ ਜਿਹੀ ਚੀਜ਼।
ਹੂੰ ਹੂੰ।